ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਨਾਨਕ ਸਾਹਿਬ ਬਾਬਾ ਗੁਰਦਿੱਤਾ ਜੀ ਦਾ ਇਹ ਸਥਾਨ ਹੈ।
ਸਥਾਨ ਤੇ ਜੋ ਆਪਣੇ ਮਨ ਦੀ ਇੱਛਾ ਹੈ, ਲਿਖਣ ਦੇ ਨਾਲ ਉਹ ਪੂਰੀ ਹੁੰਦੀ ਹੈ। ਦੁਨੀਆ ਦੇ ਵਿੱਚ ਬਹੁਤ ਸਥਾਨ ਇੱਦਾਂ ਦੇ ਨੇ ਜੋ ਰਮਣੀਕ ਹੈ, ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ। ਲੋਕਾਂ ਦਾ ਵਿਸ਼ਵਾਸ, ਜਿੱਥੇ ਵਿਸ਼ਵਾਸ ਹੈ, ਲੋਕਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹੈ। ਸੋ ਇਸ ਸਮੇਂ ਅਸੀਂ ਮੌਜੂਦ ਹੈ ਬਾਬਾ ਗੁਰਦਿੱਤਾ ਜੀ ਗੁਰਦੁਆਰਾ ਸਾਹਿਬ, ਜਿੱਥੇ ਦੱਸਿਆ ਜਾਂਦਾ ਹੈ ਕਿ ਇਸ ਸਥਾਨ ਤੇ ਜੋ ਆਪਣੇ ਮਨ ਦੀ ਇੱਛਾ ਹੈ, ਇੱਥੇ ਲਿਖਣ ਦੇ ਨਾਲ ਉਹ ਪੂਰੀ ਹੁੰਦੀ ਹੈ। ਸੋ ਲੱਖਾਂ ਹੀ ਸੰਗਤ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਨੇ ਤੇ ਆਪਣੀ ਜੋ ਮਨ ਦੀ ਇੱਛਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹੈ। ਸੋ ਜੋ ਇਤਿਹਾਸ ਹੈ, ਅਸੀਂ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਭਾਈ ਸਾਹਿਬ ਮੌਜੂਦ ਹੈ। ਵੀਰ ਜੀ, ਦੱਸਿਆ ਜਾਂਦਾ ਹੈ ਕਿ ਇਸ ਸਥਾਨ ਤੇ ਜੋ ਆਪਣੇ ਮਨ ਦੀ ਇੱਛਾ ਹੈ, ਉਹ ਲਿਖਣ ਦੇ ਨਾਲ ਪੂਰੀਆਂ ਹੁੰਦੀਆਂ ਹੈ।
ਨਾਨਕ ਸਾਹਿਬ ਬਾਬਾ ਗੁਰਦਿੱਤਾ ਜੀ ਦਾ ਇਹ ਸਥਾਨ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਖੜ੍ਹ ਕੇ ਪਤਾਲਪੁਰੀ ਦਾ ਨਿਸ਼ਾਨ ਦੱਸਿਆ ਵੀ ਬਾਬਾ ਗੁਰਦਿੱਤਾ ਜੀ ਦੀਆਂ ਅਸਥੀਆਂ ਨੇ ਜਿਹੜੀਆਂ ਕੀਰਤਪੁਰ ਸਾਹਿਬ ਪਤਾਲਪੁਰੀ ਵਿੱਚ ਪਾਈਆਂ ਜਾਣ। ਤੇ ਸੰਗਤ ਇੱਥੇ ਲੱਖਾਂ ਹੀ ਆ ਕੇ ਨਤਮਸਤਕ ਹੁੰਦੀ ਹੈ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਸ਼੍ਰੀ ਚੰਦਰ ਨੇ ਬਚਨ ਕੀਤਾ ਸੀ ਬਾਬਾ ਗੁਰਦਿੱਤਾ ਜੀ ਨੂੰ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਸੋ ਜੋ ਬਾਬਾ ਜੀ ਕੋਲੋਂ ਮੰਗਦਾ ਹੈ, ਸ਼ਰਧਾ ਅਨੁਸਾਰ, ਜੋ ਇੱਛਾ ਰੱਖ ਕੇ, ਸ਼ਰਧਾ ਰੱਖ ਕੇ ਹਰ ਸੰਗਰਾਂਦ ਨੂੰ ਆ ਕੇ ਦਰਸ਼ਨ ਕਰਦਾ ਹੈ ਤੇ ਇੱਥੇ ਆ ਕੇ ਨਤਮਸਤਕ ਹੁੰਦਾ, ਉਹਦੀਆਂ ਹਰ ਇੱਕ ਇੱਛਾਵਾਂ ਪੂਰੀਆਂ ਹੁੰਦੀਆਂ ਨੇ।
ਜਿੱਦਾਂ ਇੱਥੇ ਬੜਾ ਕੁਝ ਲਿਖਿਆ ਹੋਇਆ ਹੈ ਲੋਕਾਂ ਦੇ, ਜੋ ਲੋਕ ਦੂਰ ਦੁਰੇਡੇ ਤੋਂ ਆਉਂਦੇ, ਬੜੇ ਦੁਖੀ ਹੁੰਦੇ ਹੈ, ਜੋ ਇੱਥੇ ਲਿਖਦੇ ਹੈ ਉਹ ਮਨ
ਦੇਖੋ, ਹਰ ਇੱਕ ਦੇ ਮਨ ਦੀ ਭਾਵਨਾ ਹੈ। ਮਨ ਦੀ ਭਾਵਨਾ ਅਨੁਸਾਰ ਜੋ ਇਨਸਾਨ ਕਰਦਾ ਹੈ, ਉਹ ਭਗਵਾਨ ਸੁਣਦਾ ਹੈ ਤੇ ਪੂਰੀ ਹੁੰਦੀ ਹੈ। ਇਸ ਤਰ੍ਹਾਂ ਹੀ ਬਾਬਾ ਗੁਰਦਿੱਤਾ ਜੀ ਨੇ। ਪਰ ਮੇਰੀ ਸੁਜੈਸ਼ਨ ਹੈ, ਮੇਰੀ ਨਿੱਜੀ ਸਲਾਹ ਹੈ ਕਿ ਬਾਬਾ ਜੀ ਦੇ ਸਥਾਨ ਤੇ ਲਿਖਿਆ ਨਾ ਜਾਵੇ, ਮਨ ਦੇ ਅੰਦਰੋਂ ਸ਼ਰਧਾ ਅਨੁਸਾਰ ਮੰਗਿਆ ਜਾਵੇ, ਕਿਉਂਕਿ ਲਿਖਣ ਦੇ ਨਾਲ ਬਾਬਾ ਜੀ ਦਾ ਸਥਾਨ ਦੀ ਜਿਹੜੀ ਪਵਿੱਤਰਤਾ ਹੈ, ਉਹ ਅਪਵਿੱਤਰ ਹੁੰਦੀ ਹੈ।
ਜਿਹੜਾ ਇਹ ਜੋ ਇਹਦਾ ਇਤਿਹਾਸ ਹੈ, ਕਿੱਥੋਂ ਤੋਂ ਸ਼ੁਰੂ ਹੋਇਆ?
ਇਹ ਗੁਰੂ ਨਾਨਕ ਇਹ ਬਾਬਾ ਸ਼੍ਰੀ ਚੰਦਰ ਗੁਰੂ ਨਾਨਕ ਸਾਹਿਬ ਸਿੱਖ ਸੰਪਰਦਾ ਦੇ ਨਾਲ ਜੁੜਿਆ ਹੈ ਤੇ ਬਾਬਾ ਸ਼੍ਰੀ ਚੰਦਰ ਦੇ ਬਾਬਾ ਗੁਰਦਿੱਤਾ ਜੀ ਚੇਲੇ ਨੇ ਤੇ ਛੇਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ।
ਦੀ ਪ੍ਰਥਾ ਹੈ?
ਇਹ ਸਿੱਖ ਸੰਪਰਦਾ ਨਾਲ, ਉਦਾਸੀ ਸੰਪਰਦਾ ਨਾਲ, ਦੋਨਾਂ ਨਾਲ ਜੁੜਿਆ ਹੋਇਆ।
ਬਿਲਕੁਲ ਜੀ, ਅੱਜ ਤੁਹਾਨੂੰ ਇੱਕ ਰਮਣੀਕ ਜਗ੍ਹਾ ਜੋ ਰੋਪੜ ਦੇ ਏਰੀਆ ਦੇ ਵਿੱਚ ਪੈਂਦਾ ਏ, ਜੋ ਪੰਜਾਬ ਦਾ ਰੋਪੜ ਜ਼ਿਲ੍ਹਾ ਏ, ਉਸ ਏਰੀਆ ਦੇ ਵਿੱਚ ਪੈਂਦਾ ਏ ਬਾਬਾ ਗੁਰਦਿੱਤਾ ਜੀ ਗੁਰਦੁਆਰਾ, ਜਿਸ ਦੀ ਬਹੁਤ ਮਾਨਤਾ ਏ। ਲੱਖਾਂ ਹੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੇ ਆ, ਆਪਣੇ ਮਨ ਦੀ ਮੁਰਾਦਾਂ ਜੋ ਉਹਨਾਂ ਦੀ ਪੂਰੀਆਂ ਹੁੰਦੀਆਂ ਏ। ਸੋ ਤੁਸੀਂ ਵੇਖ ਸਕਦੇ ਹੋ ਕਿ ਮਨ ਜੋ ਮਨ ਦੇ ਅੰਦਰ ਸ਼ਾਂਤੀ ਜੋ ਇੱਥੇ ਆ ਕੇ ਹੁੰਦੀ ਹੈ, ਕਿਉਂਕਿ ਸਾਰਾ ਤੁਸੀਂ ਵੇਖ ਸਕਦੇ ਹੋ ਕਿ ਸ਼ਾਂਤ ਮਾਹੌਲ ਹੈ, ਹਿੱਲ ਏਰੀਆ ਹੈ ਤੇ ਚਾਰੇ ਪਾਸੇ ਇੱਕ ਸ਼ਾਂਤੀ ਦਾ ਮਾਹੌਲ ਬਣਿਆ ਹੈ। ਸੋ ਦੂਰ ਦੁਰੇਡੇ ਤੋਂ ਲੋਕ ਇੱਥੇ ਆ ਕੇ ਆਪਣੀ ਮੰਨਤਾਂ ਮੰਗਦੇ ਨੇ ਤੇ ਮੰਨਤਾਂ ਪੂਰੀਆਂ ਵੀ ਹੁੰਦੀਆਂ ਨੇ। ਸੋ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਬਾਬਾ ਜੀ ਦੇ ਬਾਰੇ ਜ਼ਰੂਰ ਲਿਖਿਓ। ਧੰਨਵਾਦ।